ਵਰਲਡ ਦੇ ਫੇਮਸ ਮੋਲਾਂ ਦੇ ਵਿੱਚ ਨਾਮ ਆਉਂਦਾ ਜੀ ਇਸ ਮੋਲ ਦਾ, ਤੇ ਪੰਜਾਬ ਦੇ ਨਾਲ ਲੱਗਦੇ ਬਹੁਤ ਸਾਰੇ ਸੂਬਿਆਂ ਦੇ ਲੋਕ ਆ ਜਿਹੜੇ ਇੱਥੇ ਘੁੰਮਣ ਆਉਂਦੇ ਆ। ਅਸੀਂ ਵੀ ਇੱਥੇ ਗਏ ਸੀ ਪਿਛਲੇ ਦਿਨੀ ਘੁੰਮਣ, ਤੇ ਵਿੱਚ ਕੈਮਰੇ ਦੇ ਕੈਦ ਕਰ ਲਏ ਉੱਥੋਂ ਦੀਆਂ ਕੁਛ ਯਾਦਗਾਰ ਪਲ। ਆਜੋ ਤੁਹਾਨੂੰ ਵੀ ਦਿਖਾਉਣੇ ਆ ਤੇ ਕੀ ਕੀ ਹੈ ਇੱਥੇ, ਬੱਚਿਆਂ ਲਈ ਕੀ ਕੁਛ ਆ, ਵੱਡਿਆਂ ਲਈ ਕੀ ਕੁਛ ਆ, ਘੁੰਮਣ ਲਈ ਕੀ ਕੁਛ ਆ, ਕਿਹੜੇ ਕਿਹੜੇ ਬ੍ਰੈਂਡ ਆ ਇੱਥੇ, ਤੇ ਡਾਇਨਾਸੌਰ ਕਿੰਨੀ ਤਰ੍ਹਾਂ ਦੇ ਆ। ਹਾਂਜੀ ਹਾਂਜੀ, ਡਾਇਨਾਸੌਰ ਕਿੰਨੀ ਤਰ੍ਹਾਂ ਦੇ ਆ, ਉਹ ਵੀ ਦਿਖਾਉਣਾ ਤੁਹਾਨੂੰ। ਫੁਹਾਰੇ ਦੇਖੋ, ਲੁੱਕ ਦੇਖੋ, ਲੁੱਕ ਜੇ ਇੱਕ ਤਾਂ ਹੁੰਦੀ ਆ ਲੁੱਕ ਸੜਕਾਂ 'ਤੇ ਪੈਣ ਵਾਲੀ, ਤੇ ਇੱਕ ਜਿਹੜੀ ਆਹ ਵਾਲੀ ਲੁੱਕ ਹੁੰਦੀ ਆ ਜਿਹਦੇ ਨਾਲ ਆਪਣਾ ਮਨ ਖੁਸ਼ ਹੁੰਦਾ। ਦੇਖੋ ਲੁੱਕ ਦੇਖੋ, ਆ ਨਿੱਕੇ ਨਿੱਕੇ ਬੱਚੇ ਜਦੋਂ ਅੰਦਰ ਵੜ ਜਾਂਦੇ ਸੀਗੇ ਨਾ ਇਸ ਮਾਲ ਦੇ, ਤੇ ਬਾਹਰ ਨਹੀਂ ਸੀ ਨਿਕਲਦੇ, ਕਿਉਂਕਿ ਹੈ ਹੀ ਵਿੱਚ ਇੰਨਾ ਕੁਛ ਇਹਦੇ। ਲੋਕਾਂ ਦੇ ਨਾ ਰਹਿਣ ਸਹਿਣ, ਖਾਣ ਪੀਣ, ਬੋਲ ਚਾਲ ਸਭ ਕੁਛ ਬਦਲ ਜਾਂਦਾ। ਵੀਹ ਕੁ ਕਿਲੋਮੀਟਰ ਦੇ ਫਰਕ ਨਾਲ ਨਾ ਹਰ ਚੀਜ਼ 'ਚ ਬਦਲਾਵ ਆਉਂਦਾ, ਤੇ ਇਹ ਚੀਜ਼ ਜਦੋਂ ਆਪਾਂ ਘੁੰਮਦੇ ਫਿਰਦੇ ਹਾਂ, ਇਹ ਆਪਾਂ ਨੂੰ ਉਦੋਂ ਮਹਿਸੂਸ ਹੁੰਦਾ। ਅਸੀਂ ਵੀ ਇੱਥੇ ਗਏ ਆ, ਸਿਕਿਉਰਿਟੀ ਚੈੱਕਅਪ ਦੇ ਬਾਅਦ ਆਹ ਮਾਹੌਲ ਆ ਜੀ ਅੱਗੇ। ਦੇਖੋ, ਐਂ ਲੱਗਦਾ ਨਾ ਜਿਵੇਂ ਮੇਲਾ ਲੱਗਿਆ ਵਾ ਹੁੰਦਾ। ਇਹ ਪੰਦਰਾਂ ਵੀਹ ਕਿੱਲਿਆਂ ਦੇ ਵਿੱਚ ਬਣੇ ਹੋਏ ਇਸ ਮਾਲ ਦੇ ਵਿੱਚ ਦੇਖੋ, ਆਹ ਸਾਹਮਣੇ ਡਾਇਨਾਸੌਰ ਖੜੇ ਆ। ਆਹ ਲੋਕਾਂ ਨੂੰ ਨਹੀਂ ਕਹਿ ਰਿਹਾ, ਨੇੜੇ ਤੁਹਾਨੂੰ ਦਿਖਾਉਣੇ ਆ। ਆਹ ਤਾਂ ਅੰਦਰਲਾ ਵਿਊ ਆ। ਐਂ ਲੱਗਦਾ ਨਾ ਕਿਸੇ ਅਮਰੀਕਾ ਕਨੇਡਾ ਦੇ ਮਾਲ 'ਚ ਵੜ ਗਏ ਹੁੰਦੇ ਆ। ਦੇਖੋ ਪੱਥਰ ਦੇਖੋ ਕਿੰਨਾ ਮਹਿੰਗਾ ਲੱਗਿਆ, ਸ਼ੀਸ਼ਾ ਦੇਖੋ, ਆਹ ਹਾਰ ਹੂਰ ਜੇ, ਝੂਲੇ ਝਾਲੇ ਜੇ, ਝੂਮਰ ਝਾਮਰ, ਕਿੰਨਾ ਹੀ ਕੁਛ ਲੱਗਿਆ। ਆਹ ਦੇਖੋ, ਇਹਨਾਂ ਦੀ ਗੱਲ ਕਰਦੇ ਸੀ, ਉਹ ਖੜੇ ਆ ਮਗਰ। ਤੇ ਜਿਹੜੇ ਬੱਚੇ ਆ, ਸਕੂਲਾਂ ਵਾਲੇ ਬੱਚੇ ਇੱਥੇ ਬੈਠ ਕੇ ਪ੍ਰੈਕਟੀਕਲ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ, ਪ੍ਰੈਕਟੀਕਲ ਕਰ ਰਹੇ ਸੀ। ਵਾਰ-ਵਾਰ ਸਕੂਲਾਂ ਦੇ, ਵੱਖ-ਵੱਖ ਸਕੂਲਾਂ ਦੇ ਬੱਚੇ ਇੱਥੇ ਆਉਂਦੇ ਆ। ਜਿਹੜੇ ਟੂਰ ਵਾਲੇ ਬੱਚੇ ਹੁੰਦੇ ਆ, ਸਕੂਲਾਂ ਦੇ ਨਹੀਂ ਟੂਰ ਜਾਂਦੇ ਹੁੰਦੇ, ਉਹ ਬੱਚੇ ਆ ਕੇ ਇੱਥੇ ਲਾਈਵ ਦੇਖਦੇ ਆ ਤੇ ਇੱਥੇ ਬੈਠ ਕੇ ਇਹਨਾਂ ਨਾਲ ਟਾਈਮ ਸਪੈਂਡ ਕਰਦੇ ਆ, ਨਾਲੇ ਪੇਂਟਿੰਗਾਂ ਜਿਹੀਆਂ ਕਰਦੇ ਆ। ਤੇ ਇੱਕ ਹਿਸਾਬ ਨਾਲ ਵੀ ਮਨੋਰੰਜਨ ਇੰਨਾ ਕੁ ਆ ਨਾ ਇਸ ਮਾਲ ਦੇ ਵਿੱਚ ਬੱਚਿਆਂ ਦਾ, ਬੁੱਢਿਆਂ ਦਾ, ਨੌਜਵਾਨਾਂ ਦਾ। ਤੇ ਨੌਜਵਾਨਾਂ ਦੀਆਂ ਤਾਂ ਧੜਕਣਾਂ ਵੱਧ ਜਾਂਦੀਆਂ ਜਦੋਂ ਅੰਦਰ ਵੜ ਜਾਂਦੇ ਆ। ਲਾਈਟਾਂ ਤਾਂ ਇੰਨੀਆਂ ਨਾ ਵੀ ਬੰਦੇ ਦੇ ਯਾਰ ਐਂ ਲੱਗਦਾ ਵੀ ਬੰਦੇ ਨੂੰ ਦੇਖ ਕੇ ਵੀ ਇੱਥੇ ਦੀਵਾਲੀ ਚੜ੍ਹੀ ਵੀ ਹੁੰਦੀ ਆ, ਦੀਵਾਲੀ ਵਾਂਗੂ ਜਗਦਾ ਇਹ ਮਾਲ। ਰਾਤ ਨੂੰ ਤਾਂ ਇੱਦੋਂ ਵੀ ਸੋਹਣਾ ਲੱਗਦਾ। ਤੇ ਇੱਥੇ ਆਪਾਂ ਜਾਰਾ ਦੀ ਸ਼ੋਰੂਮ ਦੇ ਵਿੱਚ ਐਂਟਰ ਹੋਏ ਆ ਤੇ ਉੱਥੋਂ ਦੇ ਬ੍ਰੈਂਡ ਦੇ, ਇਸ ਬ੍ਰੈਂਡ ਦੇ ਵੱਖ-ਵੱਖ ਚੀਜ਼ਾਂ ਤੁਹਾਨੂੰ ਵੀ ਦਿਖਾਉਣੇ ਆ। ਦੇਖੋ ਕਿੰਨਾ ਕੁਛ ਹੈ ਇੱਥੇ। ਇੱਥੋਂ ਅਸੀਂ ਫਰਾਗਰੈਂਸ ਲਈ ਪਰਫਿਊਮ ਲਿਆ ਸੀਗਾ ਤੇ ਇੱਕ ਇਹਨਾਂ ਨੇ ਆਪਣੇ ਵਾਸਤੇ ਪਰਸ ਲਿਆ ਸੀਗਾ ਵੀਰਪਾਲ ਨੇ, ਅਤੇ ਹੋਰ ਵੀ ਅਸੀਂ ਚੀਜ਼ਾਂ ਬਹੁਤ ਦੇਖੀਆਂ। ਅਤੇ ਜਿਹੜੀਆਂ ਲੇਡੀਜ਼ ਨੂੰ ਤਾਂ ਤੁਹਾਨੂੰ ਪਤਾ ਵੀ ਬਹੁਤ ਹੈ ਨਾ ਚੀਜ਼ਾਂ, ਇਹਨਾਂ ਨੂੰ ਸ਼ੋਪਿੰਗ ਦਾ ਸ਼ੌਂਕ ਹੁੰਦਾ। ਇਹਨੇ ਬਹੁਤ ਵੀ ਮਤਲਬ ਇੱਥੇ ਚੀਜ਼ਾਂ ਦੇਖੀਆਂ ਅਤੇ ਬਹੁਤ ਚੀਜ਼ਾਂ ਇਹਨੂੰ ਪਸੰਦ ਵੀ ਆਈਆਂ, ਪਰ ਇਹਨੇ ਲਈਆਂ ਸਿਰਫ ਪਰਸ ਅਤੇ ਪਰਫਿਊਮ ਲਿਆ ਸੀ, ਦੋ ਚੀਜ਼ਾਂ। ਫਿਰ ਅਸੀਂ ਅੱਗੇ ਤੁਰ ਪਏ। ਇੱਥੇ ਦੇਖੋ ਵੀ ਸਟੇਅਰਸ ਵੀ ਲੱਗੀਆਂ ਹੋਈਆਂ, ਪੌੜੀਆਂ ਵੀ ਲੱਗੀਆਂ ਹੋਈਆਂ ਹੈ ਨਾ, ਅਤੇ ਆਹ ਜਿਹੜੀਆਂ ਕੀ ਵੱਜਦੀਆਂ ਹੁੰਦੀਆਂ ਜਿਹੜੀਆਂ ਲੈਫਟਾਂ, ਲੈਫਟ ਵੀ ਲੱਗੀਆਂ ਸੀਗੀਆਂ। ਅਤੇ ਇੱਥੇ ਨਾ ਵੀ ਇੰਨਾ ਕੁ ਖੁੱਲ੍ਹਾ ਨਾ ਇਹ, ਜਿਹੜੇ ਹਿਸਾਬ ਨਾਲ ਇੱਥੇ ਭੀੜ ਸੀ, ਜੇ ਭੀੜ ਆਪਾਂ ਥੋੜ੍ਹੇ ਥਾਂ 'ਚ ਖੜ੍ਹਾ ਦਈਏ ਤਾਂ ਆਪਾਂ ਨੂੰ ਐਂ ਲੱਗੂ ਵੀ ਬਾਹਲੇ ਲੋਕ ਆ, ਪਰ ਇਹ ਖੁੱਲ੍ਹਾ ਇੰਨਾ ਕਰਕੇ ਵੀ ਇੱਥੇ ਭੀੜ ਦਾ ਆਪਾਂ ਨੂੰ ਅਹਿਸਾਸ ਨਹੀਂ ਹੁੰਦਾ, ਪਰ ਇੱਥੇ ਰਸ਼ ਬਹੁਤ ਜ਼ਿਆਦਾ ਹੁੰਦਾ। ਆਹ ਨਾਈਨਟੀ ਨਾਈਨ ਸਟੋਰ ਆ, ਇਹ ਤਾਂ ਆਪਾਂ ਕਹਿ ਦਿੰਦੇ ਵੀ ਹਰ ਕਿਤੇ ਹੀ ਹੁੰਦਾ ਹੈ ਨਾ, ਪਰ ਇਹ ਜਿਹੜਾ ਸਟੇਟਸ ਦੇ ਹਿਸਾਬ ਨਾਲ ਇਸ ਮਾਲ ਦੇ ਵਿੱਚ ਹੋਣਾ ਨਹੀਂ ਚਾਹੀਦਾ, ਕਿਉਂਕਿ ਇੱਥੇ ਸਾਰੀਆਂ ਚੀਜ਼ਾਂ ਮਹਿੰਗੀਆਂ। ਪਰ ਇਹ ਵੈਸੇ ਨਾਈਨਟੀ ਨਾਈਨ ਸਟੋਰ ਨਾਮ ਦਾ ਹੀ ਨਾਈਨਟੀ ਨਾਈਨ ਸਟੋਰ ਆ, ਵੀ ਇੱਥੇ ਚੀਜ਼ਾਂ ਹਰ ਇੱਕ ਚੀਜ਼ ਡੇਢ ਸੌ, ਢਾਈ ਸੌ, ਸਾਢੇ ਤਿੰਨ ਸੌ, ਸਾਢੇ ਚਾਰ ਸੌ ਐਂ ਵੱਧਦੀ ਜਾਂਦੀ ਆ। ਆਹ ਹੁਣ ਦੇਖੋ ਕਿੰਨੀਆਂ ਘਰਾਂ 'ਚ ਸਜਾਉਣ ਵਾਲੀਆਂ ਚੀਜ਼ਾਂ ਪਈਆਂ। ਤੁਸੀਂ ਨਿਗਾਹ ਮਾਰ ਲਓ ਦੋਸਤੋ, ਆਪਦੇ ਘਰੇ ਘਰੇ ਤੁਸੀਂ ਇਹਨਾਂ 'ਚੋਂ ਕਿਹੜੀ ਚੀਜ਼ ਲਗਾ ਸਕਦੇ ਆ ਨਾ, ਨਿਗਾਹ ਮਾਰ ਲਓ, ਐਨਕਾਂ ਊਨਕਾਂ ਦੇਖ ਲਓ। ਅਸੀਂ ਵੀ ਲਾ ਲਾ ਦੇਖੀਆਂ ਅਤੇ ਵੈਸੇ ਨਾ ਵੀ ਸਾਡੇ ਕੋਲ ਬਹੁਤ ਸਾਰੀਆਂ ਗੋਗਲਸ ਹੈਗੀਆਂ ਧੁੱਪ ਵਾਲੀਆਂ, ਅਤੇ ਅਸੀਂ ਵੈਸੇ ਲਈਆਂ ਨਹੀਂ ਕਿਉਂਕਿ ਸਾਡੇ ਕੋਲ ਆਲਰੇਡੀ ਸੀਗੀਆਂ ਅਤੇ ਨਾ ਹੀ ਇਹ ਸਾਡੇ ਮਤਲਬ ਕੱਪੜਿਆਂ ਨਾਲ ਮੈਚ ਕਰ ਰਹੀਆਂ ਸੀ, ਇਸ ਕਰਕੇ ਹੈ ਨਾ। ਅਤੇ ਆਹ ਦੇਖੋ, ਇੱਥੇ ਦੇਖੋ ਵੀ ਹੋਰ ਬਹੁਤ ਸਾਰੀਆਂ ਚੀਜ਼ਾਂ, ਜੂਸ ਵਾਲੇ ਗਲਾਸ ਹੋ ਗਏ ਆ, ਜਿਵੇਂ ਕਿਚਨ ਵਾਸਤੇ ਤਾਂ ਇੱਥੇ ਬਹੁਤ ਕੁਛ ਸੀਗਾ। ਆਹ ਨਿਗਾਹ ਮਾਰ ਲਓ ਹੁਣ, ਹੈ ਮੋਟੀ ਮੋਟੀ ਬੰਦਾ ਨਿਗਾਹ ਮਾਰ ਲਏ ਨਾ, ਬਾਅਦ 'ਚ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਉਦੋਂ ਗਏ ਜਦੋਂ ਵੀ ਆਪਣਾ ਦਾਅ ਲੱਗੇ ਹੈ ਨਾ, ਆਪਾਂ ਤਾਂ ਉਦੋਂ ਹੀ ਜਾਣਾ ਹੁੰਦਾ ਹਾੜੀ ਸਾਉਣੀ। ਅਤੇ ਹਜੇ ਤਾਂ ਆਪਣੇ ਹੁਣ ਖੇਤਾਂ 'ਚ ਝੋਨਾ ਝਾਨਾ ਲੱਗੀ ਜਾਂਦਾ ਵੀ ਆਪਣੇ ਕੋਲ ਟਾਈਮ ਨਹੀਂ ਹੈਗਾ ਇੰਨਾ, ਪਰ ਜਦੋਂ ਵੀ ਝੋਨਾ ਝਾਨਾ ਲਾ ਕੇ ਵਿਹਲੇ ਹੋਵਾਂਗੇ ਤਾਂ ਉਦੋਂ ਤੁਸੀਂ ਘੁੰਮਣ ਜ਼ਰੂਰ ਜਾਇਓ ਬਾਈ। ਅਤੇ ਆਪਣੇ ਪਰਿਵਾਰ ਨੂੰ ਜ਼ਰੂਰ ਇਹੋ ਜਿਹੀਆਂ ਥਾਵਾਂ ਘੁਮਾਇਆ ਕਰੋ, ਤਾਂ ਜੋ ਆਪਣੇ ਬੱਚੇ, ਆਪਣੇ ਪਰਿਵਾਰ ਦੇ ਜੀਅ ਅਪਡੇਟ ਰਹਿਣ ਸਮਾਜ ਦੇ ਨਾਲ, ਕਿਉਂਕਿ ਜਦੋਂ ਚਾਰ ਬੰਦੇ ਬੈਠ ਕੇ ਗੱਲਾਂ ਕਰਦੇ ਹੋਣ ਅਤੇ ਇੱਕ ਬੰਦੇ ਨੇ ਵਿੱਚੋਂ ਜਾਣਕਾਰੀ ਘੱਟ ਹੋਵੇ ਤਾਂ ਉੱਥੇ ਨਾ ਵੀ ਉਹ ਬੰਦੇ ਨੂੰ ਆਪਣੇ ਮਨ ਅੰਦਰ ਐਂ ਲੱਗਦਾ ਵੀ ਯਾਰ ਮੈਨੂੰ ਤਾਂ ਕਾਸੇ ਦਾ ਪਤਾ ਹੀ ਨਹੀਂ ਗਾ। ਆਹ ਜਿਹੜੇ ਪੱਤੇ ਜਿਹੇ ਦੇਖੇ ਨਾ ਤੁਸੀਂ, ਇਹ ਟਰੇਆਂ ਜਿਹਦੇ ਵਿੱਚ ਆਪਾਂ ਚਾਹ ਪਾਣੀ ਧਰਦੇ ਹੁੰਦੇ ਹਾਂ, ਚਾਹ ਨਹੀਂ ਲੈ ਕੇ ਜਾਂਦੇ ਹੁੰਦੇ ਗੈਸਟ ਵਾਸਤੇ, ਉਹ ਵਾਲੀਆਂ ਟਰੇਆਂ ਸੀ ਉਹ। ਅਤੇ ਆਹ ਦੇਖੋ ਬੱਚਿਆਂ ਵਾਸਤੇ ਇੱਥੇ ਨਾ ਜਿੱਥੇ ਪੈਰਾਂ ਦੇ ਨਿਸ਼ਾਨ ਬਣੇ ਹੋਏ ਸੀ, ਉਹਦੇ ਉੱਤੇ ਖੜ੍ਹ ਕੇ ਬੱਚੇ ਜੋ ਐਕਟੀਵਿਟੀਜ਼ ਕਰਦੇ ਸੀ, ਉਹ ਸਾਹਮਣੇ ਗੁੱਡਾ ਜਿਹਾ ਵੀ ਉਵੇਂ ਕਰਦਾ ਸੀਗਾ। ਅਤੇ ਇੱਥੇ ਨਾ ਹਰ ਇੱਕ ਚੀਜ਼ ਅਸੀਂ ਦੇਖੀ ਵੀ ਮਨਮੋਹਕ ਚੀਜ਼ਾਂ ਸੀਗੀਆਂ।
ਆਹ ਇੱਕ ਹੋਰ ਸ਼ੋਰੂਮ ਆ ਉੱਥੇ, ਦੇਖੋ ਕਲੈਕਸ਼ਨ ਦੇਖੋ। ਇੱਥੇ ਨਾ ਜਿਹੜਾ ਪਰਸ ਹੁਣ ਵੀਰਪਾਲ ਚੱਕੂਗੀ, ਇਹ ਤਾਂ ਬਹੁਤ ਹੀ ਪਿਆਰਾ ਸੀਗਾ। ਇਹ ਤਾਂ ਐਂ ਲੱਗਦਾ ਜਿਵੇਂ ਆਪਾਂ ਬਿੱਲੀ ਦਾ ਨਹੀਂ ਸਿਰ ਪਲੋਸਦੇ ਹੁੰਦੇ, ਉਵੇਂ ਹੀ ਮਤਲਬ ਜਿਹੜੀ ਆ ਮਾਣੋ ਬਿੱਲੀ ਹੁੰਦੀ ਆ, ਉਹਦੇ ਵਾਂਗੂ ਐਂ ਲੱਗਦਾ ਸੀ ਵੀ ਪਰਸ ਦੇ ਜਦੋਂ ਆਪਾਂ ਹੱਥ ਮਾਰਦੇ ਸੀਗੇ। ਅਤੇ ਇਹ ਤਾਂ ਬਹੁਤ ਵਧੀਆ ਸੀਗਾ। ਅਤੇ ਉਹ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਨੋਟਾਂ ਨੂੰ ਅੱਗ ਲਾਉਣ ਵਾਲੀ ਗੱਲ ਹੀ ਸੀ ਵੈਸੇ ਉਹ ਤਾਂ। ਪੇਜ ਨੂੰ ਸੱਚ ਨਾ ਗੱਲਾਂ ਗੱਲਾਂ 'ਚ ਮੈਂ ਭੁੱਲ ਗਿਆ ਕਹਿਣਾ ਯਾਰ, ਪੇਜ ਫੋਲੋ ਫੁਲੋ ਕਰ ਲਓ ਹੈ ਨਾ, ਚੈਨਲ ਸਾਡਾ ਸਬਸਕ੍ਰਾਈਬ ਕਰ ਲਓ। ਅਸੀਂ ਨਾ ਟੂਰ ਕਰ ਰਹੇ ਹਾਂ ਅਤੇ ਤੁਹਾਨੂੰ ਵੀ ਵੱਖ ਵੱਖ ਲੋਕੇਸ਼ਨਾਂ ਦਿਖਾਵਾਂਗੇ ਅਤੇ ਉੱਥੋਂ ਦੇ ਜਿਹੜੇ ਆਪਣੇ ਜੋ ਵੀ ਹੈ ਨਾ ਵੀ ਚੀਜ਼ਾਂ, ਉਹ ਸਾਰੀਆਂ ਤੁਹਾਨੂੰ ਦਿਖਾਵਾਂਗੇ। ਅਤੇ ਇੱਥੇ ਹੋਰ ਬਹੁਤ ਕੁਛ ਆ ਮਾਲ 'ਚ, ਉਹ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਹਜੇ ਵੀਡੀਓ ਖਤਮ ਨਹੀਂ ਹੋਈ, ਹਜੇ ਤਾਂ ਸ਼ੁਰੂ ਹੋਈ ਆ। ਅਤੇ ਨਾਲੇ ਚੰਡੀਗੜ੍ਹ ਦੇ ਵਿੱਚ ਹੋਰ ਕੀ ਕੀ ਆ, ਇਹ ਵੀ ਆਉਣ ਵਾਲੀਆਂ ਵੀਡੀਓ ਆਪਣੇ ਡੇਲੀ ਇੱਕ ਪਾਇਆ ਕਰਾਂਗੇ। ਅਤੇ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਬੱਚਿਆਂ ਦੀਆਂ ਕਲੈਕਸ਼ਨਾਂ, ਗੇਮਾਂ ਕਿਹੜੀਆਂ ਕਿਹੜੀਆਂ। ਹੁਣ ਬੱਚਿਓ ਨਿਗਾਹ ਮਾਰ ਲਓ ਵੀ ਪਾਪਾ ਨੂੰ ਕੀ ਕੀ ਆਪਾਂ ਕਿਹੜੀ ਕਿਹੜੀ ਗੇਮ ਖੇਡਣ ਨੂੰ ਕਹਿਣਾ। ਹੁਣ ਦੇਖ ਲਓ, ਇੱਥੇ ਦਿਖਾਉਣਾ ਤੁਹਾਨੂੰ। ਇੱਥੇ ਤਾਂ ਐਂ ਲੱਗਦਾ ਨਾ, ਅੰਦਰ ਵੜ ਕੇ ਐਂ ਲੱਗਦਾ ਹੁੰਦਾ ਯਾਰ ਵੀ ਇੱਥੇ ਤਾਂ ਆਪਾਂ ਕਿਸੇ ਹੋਰ ਹੀ ਦੁਨੀਆ 'ਚ ਆ ਗਏ। ਇੱਕ ਤਾਂ ਹਨੇਰਾ ਬਾਈ ਤੁਸੀਂ ਭੂਤ ਬੰਗਲੇ 'ਚ ਦੇਖਿਆ ਹੋਊਗਾ ਅਤੇ ਦੂਜਾ ਹਨੇਰਾ ਮੈਂ ਇੱਥੇ ਦੇਖਿਆ। ਪਰ ਇੱਥੇ ਨਾ, ਇੱਥੇ ਯਾਰ ਇੱਥੇ ਚਾਅ ਹੀ ਚੜ੍ਹ ਜਾਂਦਾ ਜਦੋਂ ਆਪਾਂ ਅੰਦਰ ਵੜ ਜਾਂਦੇ ਨਾ, ਜੀ ਕਰਦਾ ਹੁੰਦਾ ਵੀ ਆਹ ਵੀ ਮੈਂ ਕਰਾਂ, ਆਹ ਵੀ ਮੈਂ ਕਰਾਂ। ਹੈਂ ਹੈ ਹੀ ਇੰਨਾ ਕੁਛ ਇੱਥੇ। ਆਹ ਟੇਬਲ ਟੈਨਿਸ ਜਾਂ ਨਾ ਜਦੋਂ ਦੇਖਿਆ ਅਤੇ ਆਹ ਜਿਹੜੀਆਂ ਇਹ ਬੋਲਾਂ ਜਿਹੀਆਂ ਚਿਣ ਕੇ ਬਾਅਦ 'ਚੋਂ ਡੰਡੇ ਜਿਹੇ ਨਾਲ ਨਹੀਂ ਉਹ ਕਰਦੇ ਹੁੰਦੇ, ਆਪਾਂ ਫਿਲਮਾਂ 'ਚ ਦੇਖਦੇ ਹਾਂ, ਉਹ ਚੀਜ਼ ਸੀ ਇਹ। ਅਤੇ ਦੇਖੋ ਵੀ ਆਹ ਜਿਹੜੀ ਬੋਲ ਸੀ, ਜਦੋਂ ਐਂ ਮਾਰਦੇ ਆ ਅਤੇ ਉਹ ਗੁੱਡੀਆਂ ਜਿਹੀਆਂ ਡਿੱਗ ਪੈਂਦੀਆਂ ਹੁੰਦੀਆਂ ਹੈ ਨਾ, ਉਹ ਚੀਜ਼ ਹੈ ਇਹ। ਦੇਖੋ ਕਿੰਨਾ ਸੋਹਣਾ। ਅਤੇ ਇੱਥੇ ਲੋਕ ਆਹ ਆਹ ਜਿਹੜੀ ਆਹ ਵਾਲੀ ਐਕਟੀਵਿਟੀ ਆ, ਇਹਦੇ 'ਚ ਪਤਾ ਕੀ ਹੁੰਦਾ ਵੀ ਜਿਵੇਂ ਫਿਜ਼ੀਕਲ ਐਕਟੀਵਿਟੀਜ਼ ਵਾਸਤੇ ਆ ਇਹ, ਵੀ ਜਿਵੇਂ ਆਪਾਂ ਹੁਣ ਡੇਲੀ ਕੰਮ ਕਾਰ 'ਚ ਉਲਝੇ ਰਹਿੰਦੇ ਹਾਂ ਅਤੇ ਆਪਣੇ ਤੋਂ ਨਾ ਵੀ ਇਹ ਸਰੀਰ ਹਿਲਾਇਆ ਹੁਲਾਇਆ ਨਹੀਂ ਜਾਂਦਾ, ਕਸਰਤ ਕੁਸਰਤ ਘੱਟ ਹੁੰਦੀ ਆ। ਅਤੇ ਇਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਵੈਸੇ। ਇਹ 'ਚ ਜਿਹੜੀਆਂ ਲਾਈਟਾਂ ਜਗਦੀਆਂ ਜਿਹੀਆਂ ਸੀ, ਉਹਨਾਂ 'ਤੇ ਹੱਥ ਲਾਉਣੇ ਸੀ ਅਤੇ ਉਸ ਹਿਸਾਬ ਨਾਲ ਪੁਆਇੰਟ ਬਣਦੇ ਸੀ, ਉੱਪਰ ਸਕਰੀਨ ਦੇ ਉੱਤੇ ਪੁਆਇੰਟ ਆਉਂਦੇ ਆ। ਅਤੇ ਬਹੁਤ ਸਾਰੇ ਲੋਕ ਜਦੋਂ ਐਂ ਕਰਦੇ ਸੀ ਨਾ, ਜਿਹੜੀ ਜਿਹੜਾ ਜਿੱਤ ਜਾਂਦਾ ਸੀ ਉਹ ਬਹੁਤ ਖੁਸ਼ ਹੁੰਦੇ ਸੀ। ਉਹਨਾਂ ਦੇ ਫੈਮਿਲੀ ਮੈਂਬਰ ਉਹਨਾਂ ਦੀਆਂ ਫੋਟੋ ਕਲਿੱਕ ਕਰਦੇ ਸੀਗੇ। ਪਰਲੀ ਕੁੜੀ ਜਿੱਤ ਗਈ ਸੀਗੀ ਅਤੇ ਇਹਨਾਂ ਨੇ ਬਹੁਤ ਇੱਕ ਦੂਜੇ ਨੂੰ ਦੱਸ ਕਿਹਾ ਵੀ ਬਹੁਤ ਇਹਨਾਂ ਨੂੰ ਖੁਸ਼ੀ ਹੋਈ ਮਤਲਬ। ਅਤੇ ਇਹ ਨਾ ਬਹੁਤ ਵਧੀਆ ਲੱਗਦਾ ਜਦੋਂ ਉੱਥੇ ਆਪਾਂ ਖੜ੍ਹ ਕੇ ਐਂ ਕਰਦੇ ਨਾ ਐਕਟੀਵਿਟੀ, ਅਤੇ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਜਿੱਤਾਂ, ਮੈਂ ਜਿੱਤਾਂ, ਅਤੇ ਨਜ਼ਾਰਾ ਬਹੁਤ ਆਉਂਦਾ ਬਾਈ। ਅਤੇ ਮੈਂ ਕਹਿੰਦਾ ਤੁਸੀਂ ਇਹ ਜ਼ਰੂਰ ਕਰਕੇ ਆਇਓ ਉੱਥੇ। ਅਤੇ ਜਿਹੜੇ ਬੱਚੇ ਆ, ਜਦੋਂ ਬੱਚੇ ਐਂ ਕਰਦੇ ਨਾ, ਬੱਚੇ ਨੂੰ ਐਂ ਲੱਗਦਾ ਹੁੰਦਾ ਵੀ ਆਹ ਬਹੁਤ ਵਧੀਆ ਮੈਂ ਕਰਨਾ, ਅਤੇ ਆਹ ਬੱਚਾ ਬਹੁਤ ਖੁਸ਼ ਹੋਈ ਜਾਂਦਾ ਸੀਗਾ, ਜਾਂਦਾ ਨਹੀਂ ਸੀ ਘਰੇ, ਇਹਦੇ ਪਾਪਾ ਇਹਨੂੰ ਧੱਕੇ ਨਾਲ ਲੈ ਕੇ ਗਏ ਫਿਰ ਬਾਅਦ 'ਚ। ਅਤੇ ਆਹ ਦੇਖੋ, ਆ ਵੀ ਆਹ ਵੀ ਐਂ ਲੱਗਦਾ ਨਾ ਵੀ ਕਿੰਨੀ ਸੋਹਣੀ ਗੇਮ ਹੈ। ਇਹਦਾ ਮੈਨੂੰ ਨਾਂ ਨਹੀਂ ਪਤਾ, ਜਿਹਨੂੰ ਜਿਹਨੂੰ ਇਹਦਾ ਨਾਂ ਪਤਾ ਨਾ ਯਾਰ, ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਆਹ ਗੇਮ ਮੈਨੂੰ ਵਧੀਆ ਲੱਗੀ ਵੈਸੇ। ਅਤੇ ਆਹ ਤਾਂ ਐਂ ਲੱਗਦਾ ਯਾਰ ਵੀ ਆਪਾਂ ਸੱਚੀ ਸਪੋਰਟਸ ਕਾਰ ਆਪਾਂ ਹੀ ਚਲਾਈ ਜਾਂਦੇ ਹੁੰਦੇ ਹਾਂ ਵੀ ਸੱਚ ਸੋ ਰੋਡ ਦੇ ਉੱਤੇ। ਅਤੇ ਇਹ ਨਾ ਕੁੜੀ ਬਹੁਤ ਖੁਸ਼ ਸੀ ਜਦੋਂ ਇਹਦਾ ਮੈਂ ਨਾ ਮੂੰਹ ਦੇਖਿਆ ਮੂਹਰੇ ਖੜ੍ਹ ਕੇ, ਅਤੇ ਸੱਚੀ ਕੁੜੀ ਬਹੁਤ ਖੁਸ਼ ਸੀ ਜਦੋਂ ਇਹ ਚਲਾਉਂਦੀ ਸੀ। ਇਹਨੂੰ ਐਂ ਲੱਗਦਾ ਸੀ ਇੱਧਰ ਨਾ ਵੱਜੇ ਪਹਾੜ ਜਿਹੇ 'ਚ, ਇੱਧਰ ਨਾ ਵੱਜੇ, ਅਤੇ ਬਹੁਤ ਖੁਸ਼ ਸੀ ਇਹ ਕੁੜੀ। ਅਤੇ ਅਤੇ ਆਹ ਆਹ ਨਾ ਜਿਵੇਂ ਸਪੇਸ ਸ਼ਿਪ ਹੁੰਦੇ ਜਿਹੜੇ ਹੈ ਨਾ, ਜਹਾਜ਼ ਜਿਹੜੇ ਪੁਲਾੜ ਯਾਤਰੀ ਨਹੀਂ ਜਾਂਦੇ ਹੁੰਦੇ ਰੋਕਟਾਂ ਜਿਹੀਆਂ, ਉਹ ਹੁਣ ਇਹਨੇ ਜਿਹੜੀਆਂ ਐਨਕਾਂ ਜਿਹੀਆਂ ਇਹਦੇ ਅੱਖਾਂ 'ਤੇ ਲੱਗੀਆਂ ਅਤੇ ਇਹਨੂੰ ਫੀਲ ਤਾਂ ਉਹ ਹੋ ਰਿਹਾ। ਅਤੇ ਇੱਥੇ ਘੁੰਮ ਕੁਰਸੀ ਰਹੀ ਆ, ਅਤੇ ਇਹਨਾਂ ਨੂੰ ਜਿਹੜਾ ਬੰਦਾ ਇੱਥੇ ਬੈਠ ਜਾਂਦਾ, ਇਹ ਚੀਕਾਂ ਬਹੁਤ ਮਾਰਦਾ ਬਈ, ਇੱਕ ਗੱਲ ਆ। ਅਤੇ ਉਹਨੂੰ ਪਰ ਐਂ ਲੱਗਦਾ ਐਂ ਆ ਵੀ ਮੈਂ ਆਪ ਹੀ ਚਲਾ ਰਿਹਾ ਰੋਕਟ ਉਹ। ਅਤੇ ਬਹੁਤ ਵਧੀਆ ਯਾਰ, ਇਹ ਤਾਂ ਐਂ ਲੱਗਦਾ ਵੀ ਆਪਾਂ ਕਰੀਏ। ਮੈਂ ਇਹਦੇ ਵਿਊ ਵੀ ਲਏ ਸੀ ਇਹਨਾਂ ਦੇ, ਅਤੇ ਇਹ ਕਹਿੰਦੇ ਸੀ ਬਹੁਤ ਵਧੀਆ ਹੈ, ਬਹੁਤ ਵਧੀਆ। ਆਹ ਬੱਚੇ ਜਦੋਂ ਮੋਟਰਸਾਈਕਲ ਇਹਨਾਂ ਵਾਰ ਵਾਰ ਡਿੱਗ ਪੈਂਦਾ ਸੀ, ਆਹ ਬੱਚੇ ਬਹੁਤ ਖੁਸ਼ ਸੀ। ਇਹਦੇ ਪਾਪਾ ਕਹੀ ਜਾਂਦੇ ਸੀ ਵੀਡੀਓ ਤਾਂ ਬਣਾ ਲੈਣ ਦੇ, ਇਹ ਉਹਦੇ ਵੱਲ ਝਾਕਦੀ ਨਹੀਂ ਸੀ। ਇਹਦੇ ਪਾਪਾ ਕਹਿੰਦੇ ਸੀ ਝਾਕ ਮੇਰੇ ਬੰਨੀ ਹੈਂ। ਅਤੇ ਆਹ ਦੇਖੋ ਫਿਰ ਉਹ ਚੱਲ ਪਿਆ। ਅਤੇ ਹੁਣ ਇੱਥੋਂ ਅਸੀਂ ਬਾਹਰ ਨਿਕਲੇ ਹਾਂ, ਫੋਟੋ ਫਾਟੋ ਕੀਤੀਆਂ ਹੈਂ। ਵੀਰਪਾਲ ਵੈਸੇ ਮੇਰੀਆਂ ਫੋਟੋਆਂ ਘੱਟ ਕਰਦੀ ਹੁੰਦੀ ਹੈ, ਅਤੇ ਇੱਕ ਮੈਂ ਵੀ ਹਾਂ, ਮੈਂ ਭੁੱਲ ਜਾਂਦਾ ਯਾਰ ਵੀ ਮੈਂ ਫੋਟੋ ਕਰਾ ਲਾਂ, ਕਿਉਂਕਿ ਮੈਂ ਨਾ ਮਗਨ ਹੋ ਜਾਂਦਾ, ਮੈਂ ਦੇਖਣ ਲੱਗ ਪੈਂਦਾ ਹੁੰਦਾ ਵੀ ਆਹ ਚੀਜ਼ਾਂ ਹੈ ਨਾ, ਕਿਉਂਕਿ ਨਵੀਆਂ ਚੀਜ਼ਾਂ ਵੀ ਮੂਮੈਂਟ ਨੂੰ ਇੰਜੋਏ ਕਰਨਾ ਵੀ ਜ਼ਰੂਰੀ ਹੁੰਦਾ। ਜਦੋਂ ਤੁਸੀਂ ਕਿਤੇ ਘੁੰਮਣ ਜਾਂਦੇ ਹੋ ਨਾ, ਬਾਹਲਾ ਫੋਟੋ 'ਚ ਵੀ ਨਾ ਇੰਨਾ ਧਿਆਨ ਦਿਆ ਕਰੋ, ਮੂਮੈਂਟ ਨੂੰ ਇੰਜੋਏ ਵੀ ਕਰਨਾ ਜ਼ਰੂਰੀ ਹੁੰਦਾ ਗਾ। ਅਤੇ ਹਾਂਜੀ, ਫਿਰ ਮੈਂ ਤੁਹਾਨੂੰ ਯਾਦ ਕਰਾਦਾ, ਫੋਲੋ ਫੁੱਲੋ ਕਰ ਲਓ ਸਾਨੂੰ। ਅਤੇ ਅਸੀਂ ਮਾੜਾ ਜਿਹਾ ਬਾਹਰ ਆਏ ਸੀਗੇ, ਕਿਉਂਕਿ ਨਾ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਸੀਗਾ ਅੰਦਰ, ਅਤੇ ਫਿਰ ਅਸੀਂ ਦਸ ਮਿੰਟ ਮਾੜਾ ਬਾਹਰ ਖੁੱਲ੍ਹੀ ਹਵਾ 'ਚ ਹੈ ਨਾ ਆ ਕੇ ਫਿਰ ਅਸੀਂ ਐਂਟਰ ਕੀਤਾ। ਅਤੇ ਤੁਸੀਂ ਦੇਖੋ ਵੀ ਅੰਦਰ ਨਾ ਜਿਹੜਾ ਵੀ ਨਿੱਕ ਬੇਕਰਸ ਵਾਂਗ ਬਹੁਤ ਸਾਰੇ ਉੱਪਰ ਸੀਗੇ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਬਹੁਤ ਭੀੜ ਸੀਗੀ। ਜਿੰਨੇ ਆਉਂਦੇ ਸੀ ਨਾ, ਜਿੰਨੇ ਜਾਂਦੇ ਸੀ ਸੱਚ, ਉਦੋਂ ਦੁੱਗਣੇ ਆ ਜਾਂਦੇ ਸੀ। ਅਤੇ ਉੱਥੇ ਨਾ ਕਾਊਂਟਰ ਦੇ ਉੱਤੇ ਇੰਨੀ ਭੀੜ ਸੀ, ਅਤੇ ਇੱਕ ਸਾਡੇ ਨਾ ਜਿਹੜੇ ਫ ਜਾਣ ਪਛਾਣ ਦੇ ਸੀਗੇ, ਉਹ ਸਾਨੂੰ ਵਾਜਾਂ ਮਾਰੀ ਜਾਂਦੇ ਸੀ ਵੀ ਆ ਜਾਓ, ਆ ਜਾਓ। ਮੈਂ ਕਿਹਾ ਮੈਂ ਮਾੜਾ ਸ਼ੂਟ ਕਰ ਲਾਂ, ਤੁਸੀਂ ਬਾਂਹ ਜਿਹੀ ਹਿਲਦੀ ਵੀ ਦੇਖੀ ਹੋਣੀ ਆ ਹੈ ਨਾ। ਉਹ ਮੈਨੂੰ ਬੁਲਾ ਰਿਹਾ ਸੀਗਾ ਵੀ ਆ ਜਾ, ਆ ਜਾ, ਆਪਣਾ ਨੰਬਰ ਲੱਗ ਗਿਆ, ਵੀ ਕੀ ਕੀ ਔਡਰ ਕਰਨਾ ਹੈ ਨਾ। ਆਹ ਕੁੜੀ ਦੇ ਨਾ ਵੀਰਪਾਲ ਨੂੰ ਵਾਲ ਬਹੁਤ ਪਸੰਦ ਆਏ ਸੀਗੇ, ਕਹਿੰਦੀ ਵਾਲ ਐਂ ਲੰਬੇ ਹੋਣੇ ਚਾਹੀਦੇ ਆ, ਅਤੇ ਵੀਰਪਾਲ ਦੇ ਵੀ ਬਹੁਤ ਲੰਬੇ ਵਾਲ ਸੀ। ਹੁਣ ਮਤਲਬ ਅਸੀਂ ਸਾਡਾ ਨਾ ਵੀ ਸਰਕਲ ਜ਼ਿਆਦਾ ਹੋ ਗਿਆ ਵੀ ਸਾਨੂੰ ਤੋਰਾ ਫੇਰਾ ਹੈ ਨਾ, ਵੀ ਸਾਡੇ ਕੋਲ ਟਾਈਮ ਨਹੀਂ ਇੰਨਾ ਹੁੰਦਾ ਵੀ ਇੰਨੇ ਹੇਅਰ ਦੀ ਅਸੀਂ ਉਹ ਕਰ ਸਕੀਏ ਸੰਭਾਲ। ਅਤੇ ਇਹਨੇ ਹੁਣ ਹੇਅਰ ਕੱਟ ਕੀਤਾ ਸੀਗਾ ਵੈਸੇ, ਪਰ ਵੀਰਪਾਲ ਦੇ ਵਾਲ ਬਹੁਤ ਲੰਮੇ ਸੀਗੇ। ਅਤੇ।
ਆ ਫਿਰ ਅਸੀਂ, ਵੀਰਪਾਲ ਨੂੰ ਸ਼ੌਂਕ ਬਹੁਤ ਆ ਫੋਟੋਆਂ ਫਾਟੋਆਂ ਦਾ, ਅਤੇ ਅਸੀਂ ਫੋਟੋ ਫਾਟੋ ਕੀਤੀਆਂ। ਅਤੇ ਇੱਥੇ ਡਾਇਨਾਸੌਰ, ਅਤੇ ਇੱਥੇ ਜਿਹੜਾ ਇਹ ਨਾ ਅਸੀਂ ਐਂ ਦਿਖਾਉਣਾ ਸੀਗਾ ਵੀ ਜਿਹੜੇ ਆ ਬੱਚੇ ਆ, ਹੁਣ ਅਸੀਂ ਸਾਡੇ ਜਵਾਕ ਨੂੰ ਵੀ ਘਰੇ ਦਿਖਾਇਆ ਵੀ ਆਹ ਵੀ ਆਹ ਡਾਇਨਾਸੌਰ ਆ, ਅਤੇ ਉਹਨੂੰ ਅਸੀਂ ਤਾਂ ਨਾਲ ਨਹੀਂ ਲੈ ਕੇ ਗਏ ਕਿਉਂਕਿ ਬੱਚਿਆਂ ਦਾ ਨਾ ਇਹ ਸਫ਼ਰ 'ਚ ਔਖਾ ਹੋ ਜਾਂਦਾ, ਕਿਉਂਕਿ ਚਾਰ ਪੰਜ ਘੰਟੇ ਦਾ ਸਫ਼ਰ ਹੁੰਦਾ ਹੈ ਨਾ, ਅਤੇ ਸਾਡਾ ਬੱਚਾ ਵੀ ਛੋਟਾ, ਅਤੇ ਉਹ ਉਹਨੇ ਤਾਂ ਫਿਰ ਪੰਜ ਪੰਜ ਮਿੰਟ ਬਾਅਦ ਕਹਿਣ ਲੱਗ ਪੈਂਦਾ, ਪਾਪਾ ਇੱਥੇ ਰੋਕੋ, ਇੱਥੇ ਰੋਕੋ। ਨਾਲੇ ਫੋਲੋ ਕਰ ਲਓ, ਨਾਲੇ ਐਨਕਾਂ ਦੱਸੋ ਕਿਵੇਂ ਲੱਗਦੀਆਂ ਮੇਰੇ।